ਲੋਕ ਇਨਸਾਫ਼ ਮੰਚ ਵੱਲੋਂ ਦਰਬਾਰ ਮਈਆ ਭਗਵਾਨ ਦੇ ਗੇਟ ਸਾਹਮਣੇ ਪੈਂਦੇ ਗੰਦੇ ਪਾਣੀ ਦੀ ਨਿਕਾਸੀ ਦੇ ਹੱਲ ਲਈ ਬੀਡੀਪੀਓ ਦਫ਼ਤਰ ਫਿਲੌਰ ਸਾਹਮਣੇ ਪੱਕਾ ਧਰਨਾ ਸੋਮਵਾਰ ਨੂੰ ਸ਼ੁਰੂ ਕਰ ਦਿੱਤਾ ਗਿਆ, ਜਿਸ ਦੇ ਪਹਿਲੇ ਦਿਨ ਸੈਂਕੜੇ ਇਨਸਾਫ਼ ਪਸੰਦ ਲੋਕਾਂ ਵੱਲੋਂ ਹਿੱਸਾ ਲਿਆ ਗਿਆ। ਇਸ ਮੌਕੇ ਧਰਨੇ ਦੀ ਅਗਵਾਈ ਦਰਬਾਰ ਮਈਆ ਭਗਵਾਨ ਜੀ ਦੇ ਮੁੱਖ ਸੇਵਾਦਾਰ ਸ਼ੰਭੂ ਰਾਮ ਜੀ ਅਤੇ ਲੋਕ ਇਨਸਾਫ਼ ਮੰਚ ਦੇ ਪ੍ਰਧਾਨ ਜਰਨੈਲ ਫਿਲੌਰ ਨੇ ਕੀਤੀ। ਇਸ ਮੌਕੇ ਭਾਰਤੀ ਜਥੇਬੰਦੀਆਂ, ਕਿਸਾਨ ਤੇ ਮਜ਼ਦੂਰ ਜਥੇਬੰਦੀਆਂ ਦੇ ਆਗੂਆਂ ਵੱਲੋਂ ਸੰਬੋਧਨ ਕਰਦਿਆਂ ਧਰਨੇ ਦੀ ਸਫਲਤਾ ਲਈ ਸਹਿਯੋਗ ਦੇਣ ਦਾ ਐਲਾਨ ਕੀਤਾ। ਇਸ ਮੌਕੇ ਲੋਕ ਇਨਸਾਫ਼ ਮੰਚ ਦੇ ਆਗੂਆਂ ਜਰਨੈਲ ਫਿਲੌਰ, ਪ੍ਰਸ਼ੋਤਮ ਫਿਲੌਰ, ਮਾਸਟਰ ਹੰਸਰਾਜ, ਐਡਵੋਕੇਟ ਸੰਜੀਵ ਕੁਮਾਰ, ਡਾਕਟਰ ਸੰਦੀਪ ਕੁਮਾਰ ਲਾਡੀ, ਡਾਕਟਰ ਅਸ਼ੋਕ ਕੁਮਾਰ, ਹਨੀ ਸੰਤੋਖਪੁਰਾ, ਰਾਮਜੀ ਦਾਸ, ਜਤਿਨ ਕੁਮਾਰ, ਰਾਜਵਿੰਦਰ ਸਿੰਘ ਮੁਠੱਡਾ, ਜਸਵਿੰਦਰ ਜੱਸੀ, ਰਜਿੰਦਰ ਸੰਧੂ, ਜਸਵੰਤ ਬੋਧ, ਤਰਸੇਮ ਸਿੰਘ ਜਿਲ੍ਹਾ ਸਕੱਤਰ ਅਤੇ ਸਰਬਜੀਤ ਸਾਬੀ ਭਾਰਤੀ ਕਿਸਾਨ ਯੂਨੀਅਨ ਦੁਆਬਾ, ਤਰਸੇਮ ਸਿੰਘ ਕਡਿਆਣਾ ਅਤੇ ਬਲਦੇਵ ਕਿਰਤੀ ਕਿਸਾਨ ਯੂਨੀਅਨ, ਇਨਸਾਨੀਅਤ ਦੇ ਸੇਵਾਦਾਰ ਜਥੇਬੰਦੀ ਆਗੂਆਂ ਨੇ ਸੰਬੋਧਿਤ ਕੀਤਾ। ਇਸ ਮੌਕੇ ਆਗੂਆਂ ਨੇ ਆਪਣੇ ਸੰਬੋਧਨ ਵਿੱਚ ਕਿਹਾ ਕਿ ਜਦੋਂ ਤੱਕ ਮਸਲਾ ਹੱਲ ਨਹੀਂ ਹੁੰਦਾ, ਇਹ ਧਰਨਾ ਪੱਕੇ ਤੌਰ ਤੇ ਚੱਲਦਾ ਰਹੇਗਾ ਅਤੇ ਪੰਦਰਾਂ ਜੁਲਾਈ ਨੂੰ ਭਾਰਤੀ ਜਥੇਬੰਦੀਆਂ ਦੇ ਸਹਿਯੋਗ ਨਾਲ ਵੱਡਾ ਇਕੱਠ ਕੀਤਾ ਜਾਵੇਗਾ। ਭਾਰਤੀ ਕਿਸਾਨ ਯੂਨੀਅਨ ਦੇ ਆਗੂ ਸਰਬਜੀਤ ਸਾਬੀ ਨੰਗਲ ਨੇ ਐਲਾਨ ਕੀਤਾ ਕਿ ਜੇਕਰ ਮਸਲਾ ਹੱਲ ਨਾ ਹੋਇਆ ਤਾਂ ਹੁਣ ਉਹ ਵਿਹਲੇ ਵੀ ਹਨ ਅਤੇ ਆਪਣੀਆਂ ਟਰਾਲੀਆਂ ਵਿੱਚ ਗੋਹਾ ਭਰ ਕੇ ਬੀਡੀਪੀਓ ਦਫ਼ਤਰ ਅੱਗੇ ਸੁੱਟ ਦੇਣਗੇ, ਤਾਂ ਜੋ ਪ੍ਰਸ਼ਾਸਨ ਨੂੰ ਵੀ ਮਹਿਸੂਸ ਹੋਵੇ ਕਿ ਗੰਦੇ ਪਾਣੀ ਦੀ ਸਮੱਸਿਆ ਕਿੱਦਾਂ ਦੀ ਹੁੰਦੀ ਹੈ। ਇਸ ਮੌਕੇ ਬਾਬਾ ਕੁਲਰਾਜ ਮੁਹੰਮਦ ਰਾਜੀ, ਯੁਵ ਮੋਰਚਾ ਪੰਜਾਬ ਤੋਂ ਅਨੂ ਸਹੋਤਾ, ਅਸ਼ਵਨੀ ਸਹੋਤਾ, ਸਰਪੰਚ ਸੰਦੀਪ ਕੌਰ, ਸਰਬਜੀਤ ਸਾਬੀ, ਜਰਨੈਲ ਪੰਚ ਰਣਜੀਤ ਕੁਮਾਰ ਅਕਲਪੁਰ, ਗੁਰਮੇਲ ਮੁਠੱਡਾ, ਸੋਮਨਾਥ, ਅਮਰਦੀਪ, ਸਰੂਪ ਕਲੇਰ, ਕਾਲਾ ਸਾਈਂ ਜਗਤਪੁਰ, ਮਨਜੀਤ ਰਾਮਗੜ੍ਹ, ਇਕਬਾਲ ਸਿੰਘ, ਦਲਬੀਰ ਹੀਰ, ਸੁਨੀਤਾ ਫਿਲੌਰ, ਕਮਲਜੀਤ ਕੌਰ, ਮਮਤਾ ਰਾਣੀ, ਹਰਬੰਸ ਕੌਰ ਅਤੇ ਹੋਰ ਹਾਜ਼ਰ ਸਨ। ਫਿਲੌਰ ਤੋਂ Phillaur Tv ਲਈ ਸੰਦੀਪ ਪਟਿਆਰਾ ਦੀ ਰਿਪੋਰਟ।
ਜੈ ਭੀਮ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਗਭਗ ਆਪਾਂ ਸਵੇਰ ਦੇ ਹੀ ਵਿਚਾਰਾਂ ਕਰ ਰਹੇ ਹਾਂ, ਬੁਲਾਰਿਆਂ ਨੇ ਤੁਹਾਡੀਆਂ ਗੱਲਾਂ ਸਾਂਝੀਆਂ ਕਰ ਲਈਆਂ। ਆਪਾਂ ਇਹ ਧਰਨਾ ਆ ਤੇ ਇਸ ਕਰਕੇ ਲਾਇਆ ਵੀ ਜਿਹੜਾ ਗੰਦਾ ਪਾਣੀ ਆ ਰਾਮਗੜ੍ਹ ਦਾ ਤੇ ਪੰਜ ਦੇ ਦਾ ਲਗਾਤਾਰ ਹੀ ਜੋ ਪੰਜਾਂ ਸਾਲਾਂ ਤੋਂ ਰੋਡ ਦੇ ਉੱਤੇ ਪੈ ਰਿਹਾ, ਉਹਦਾ ਹੱਲ ਕਰਾਉਣ ਦੇ ਲਈ ਆਪਾਂ ਇਹ ਧਰਨਾ ਲਾਇਆ। ਬੀਡੀਓ ਸਾਹਿਬ ਦੇਖ ਰਹੇ ਆ ਵੀ ਹੱਲ ਦਾ ਕਿੱਦਾਂ ਹੋਵੇ। ਸਾਨੂੰ ਵਿਸ਼ਵਾਸ ਵੀ ਦਵਾਇਆ ਨਹੀਂ, ਪਹਿਲਾਂ ਵੀ ਦਵਾਇਆ, ਹੁਣ ਵੀ ਦਵਾ ਕੇ ਗਏ ਆ। ਲਗਭਗ ਚਾਰ ਸਾਲ ਤੋਂ ਹੱਲ ਨਹੀਂ ਹੋ ਸਕਿਆ। ਇਹ ਮਜਬੂਰੀ ਦੇ ਵਿੱਚ ਧਰਨੇ ਲੱਗ ਰਹੇ ਆ। ਸਾਡਾ ਕੋਈ ਸ਼ੌਕ ਨਹੀਂ ਧਰਨੇ ਲਾਉਣਾ। ਸਾ ਸਾਡੇ ਜਿਹੜੇ ਸਾਥੀ ਬੈਠੇ ਆ, ਇਹ ਕੰਮਾਂ ਕਾਰਾਂ ਵਾਲੇ ਲੋਕ ਆ, ਇਹ ਰੋਜ਼ ਦਾ ਕਿਰਤ ਕਰਕੇ ਰੋਟੀ ਖਾਂਦੇ ਆ। ਇਸ ਕਰਕੇ ਬੀਡੀਓ ਸਾਹਿਬ ਜਿਹੜੇ ਘੱਟੋ ਘੱਟ ਲੱਖ ਡੇਢ ਲੱਖ ਰੁਪਏ ਤਨਖਾਹ ਲੈਂਦੇ ਆ ਗਵਰਨਮੈਂਟ ਤੋਂ, ਉਹ ਗੱਲ ਇਹ ਕਹਿ ਰਹੇ ਆ ਵੀ ਇਹਦਾ ਹੱਲ ਨਹੀਂ ਕੋਈ ਲੱਭ ਰਿਹਾ। ਕਮਾਲ ਦੀ ਗੱਲ ਹੈ ਯਾਰੋ, ਤਿੰਨ ਚਾਰ ਸਾਲ ਹੋ ਗਏ ਹੁਣ ਇਹਦਾ ਹੱਲ ਨਾ ਲੱਭੇ ਤੇ ਫਿਰ ਇਹਨਾਂ ਪਾਲਿਸੀ ਦੇ ਰਹਿਣ ਦਾ ਵੀ ਕੋਈ ਅਧਿਕਾਰ ਨਹੀਂ ਹੈਗਾ। ਇਸ ਕਰਕੇ ਅਸੀਂ ਇਹ ਜਿਹੜਾ ਧਰਨਾ ਆ, ਅਸੀਂ ਪੱਕੇ ਤੌਰ ਤੇ ਐਲਾਨ ਕੀਤਾ ਹੈ ਵੀ ਇਹ ਜਿੰਨਾ ਚਿਰ ਇਸ ਪਾਣੀ ਦਾ ਹੱਲ ਨਹੀਂ ਹੁੰਦਾ, ਓਨਾ ਚਿਰ ਲਗਾਤਾਰ ਧਰਨਾ ਲਾਵਾਂਗੇ। ਅਸੀਂ ਅੱਜ ਸਾਡਾ ਪਹਿਲਾ ਦਿਨ ਆ, ਅਸੀਂ ਕੱਲ੍ਹ ਤੋਂ ਇੱਥੇ ਇੱਕੀ ਬੰਦੇ, ਇੱਕੀਆਂ ਦੇ ਜਿੰਨੇ ਮਰਜ਼ੀ ਵੱਧ ਜਾਣ, ਇੱਕੀਆਂ ਤੋਂ ਘਟਣੇ ਨਹੀਂ ਚਾਹੀਦੇ। ਸਵੇਰ ਤੋਂ ਗਿਆਰਾਂ ਵਜੇ ਤੋਂ ਪੰਜ ਵਜੇ ਤੱਕ ਪੱਕੇ ਤੌਰ ਤੇ ਬੈਠਿਆ ਕਰਾਂਗੇ, ਇੱਥੇ ਹੀ ਖਾਣਾ ਕਰਾਂਗੇ, ਇੱਥੇ ਅਸੀਂ ਇੱਕ ਖਾਣਾ ਬਣਾਵਾਂਗੇ, ਚਾਹ ਪਾਣੀ ਇੱਥੇ ਬਣਾਵਾਂਗੇ। ਅੱਜ ਅਸੀਂ ਬੀਡੀਓ ਸਾਹਿਬ ਨੂੰ ਦੱਸਣਾ ਚਾਹੁੰਦੇ ਹਾਂ ਇਹ ਜਿੰਨਾ ਵੀ ਜਲਦੀ ਹੋ ਸਕਦਾ ਇਹਦਾ ਹੱਲ ਕੀਤਾ ਜਾਵੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪੰਦਰਾਂ ਤਰੀਕ ਨੂੰ ਅਸੀਂ ਵੱਡਾ ਇਕੱਠ ਕਰਾਂਗੇ ਤੇ ਜੇ ਜ਼ਿੰਮੇਵਾਰ ਇਹ ਬੀਡੀਓ ਸਾਹਿਬ ਹੋਣਗੇ ਤੇ ਇੱਥੇ ਦੀ ਸਰਕਾਰ ਹੋਵੇਗੀ। ਤੇ ਉਸ ਤੋਂ ਬਾਅਦ ਅਸੀਂ ਇਹ ਬੀਡੀਓ ਸਾਹਿਬ ਦੇ ਪੁਤਲੇ ਵੀ ਫੂਕਾਂਗੇ ਤੇ ਇੱਥੇ ਦਾ ਜਿਹੜਾ ਹਲਕਾ ਇੰਚਾਰਜ ਆ ਜਾਂ ਇੱਥੇ ਦੇ ਜਿਹੜੇ ਸਰਕਾਰ ਦੇ ਅਫਸਰ ਸਾਹਿਬਾਨ ਆ, ਉਹਨਾਂ ਦੇ ਪੁਤਲੇ ਵੀ ਫੂਕਾਂਗੇ, ਨਾਲ ਅਸੀਂ ਸਰਕਾਰ ਦੇ ਪੁਤਲੇ ਵੀ ਫੂਕਾਂਗੇ। ਅਸੀਂ ਇਹ ਐਲਾਨ ਕਰਦੇ ਅੱਜ ਵੀ ਇਹ ਧਰਨਾ ਓਨਾ ਚਿਰ ਚੱਕਿਆ ਨਹੀਂ ਜਾਣਾ ਜਿੰਨਾ ਚਿਰ ਉਹ ਪਾਣੀ ਦਾ ਹੱਲ ਨਹੀਂ ਹੁੰਦਾ। ਉਹ ਗੱਲਾਂ ਜਿਹੜਾ ਪਾਣੀ ਆ, ਉਹ ਗੱਲਾਂ ਡੇਰੇ ਦੇ ਮੂਹਰੇ ਖੜਦੇ ਆ, ਡੇਰੇ ਦੀ ਸਮੱਸਿਆ ਨਹੀਂ, ਇਹ ਆਮ ਲੋਕਾਂ ਦੀ ਸਮੱਸਿਆ ਆ, ਇਹ ਆਮ ਲੋਕਾਂ ਦਾ ਮਸਲਾ ਆ। ਇਸ ਕਰਕੇ ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ ਆ, ਜਿਹੜੇ ਕਹਿੰਦੇ ਸੀ ਅਸੀਂ ਜਾਨ ਦੇ ਦਿਆਂਗੇ ਤੇ ਧਰਨੇ ਦੇ ਵਿੱਚ ਵੀ ਬੋਲ ਕੇ ਗਏ ਸੀ, ਅੱਜ ਉਹ ਬੋਲ ਕੇ ਅੱਜ ਉਹ ਧਰਨੇ ਨੂੰ ਰੋਕਣ ਦੀਆਂ ਗੱਲਾਂ ਕਰ ਰਹੇ ਆ, ਧਰਨੇ ਨੂੰ ਤਾਰਪੀਡੋ ਕਰਨ ਦੀਆਂ ਗੱਲਾਂ ਕਰਦੇ ਨੇ, ਪਰ ਧਰਨਾ ਜਿਹੜਾ ਆ ਉਹ ਕਾਮਯਾਬ ਹੋ ਗਿਆ, ਉਹਨਾਂ ਨੇ ਜ਼ੋਰ ਬਥੇਰਾ ਲਾ ਲਿਆ। ਇਸ ਕਰਕੇ ਅਸੀਂ ਜਿਹੜੇ ਲੋਕ ਇਨਸਾਫ ਮੰਚ ਵਾਲੇ ਆ ਜਾਂ ਜਿਹੜੇ ਲੋਕ ਇਨਸਾਫ ਵਾਲੇ ਲੋਕ ਆ, ਜਿਹੜੇ ਜਾਨ ਦੀ ਜ਼ਮੀਰ ਵਾਲੇ ਲੋਕ ਆ, ਉਹ ਹਮੇਸ਼ਾ ਹੀ ਲੜਦੇ ਆ ਤੇ ਉਹਨੇ ਲੜਦੇ ਰਹਿਣਾ। ਤੁਹਾਡੇ ਸਾਹਮਣੇ ਮਿਸਾਲ ਆ, ਪਿਛਲੇ ਸਮੇਂ ਦੇ ਵਿੱਚ ਜਦੋਂ ਮੋਦੀ ਸਾਹਿਬ ਨੇ ਤਿੰਨ ਕਾਲੇ ਕਾਨੂੰਨ ਲਿਆਂਦੇ ਸੀ, ਉਦੋਂ ਫਿਰ ਪੰਜਾਬ ਦੇ ਲੋਕਾਂ ਨਾਲ ਲੜਾਈ ਲੜੀ, ਪੰਜਾਬ ਦੀ ਲਹਿਰ ਬਣੀ ਸੀ। ਬ- ਬੱਤੀ ਕਿਸਾਨ ਜਥੇਬੰਦੀਆਂ ਇਕੱਠੀਆਂ ਹੋਈਆਂ ਸੀ, ਉਹਦੇ ਨਾਲ ਮਜ਼ਦੂਰ ਜਥੇਬੰਦੀਆਂ ਇਕੱਠੀਆਂ ਹੋਈਆਂ ਸੀ। ਜਿਹੜਾ ਮੋਦੀ ਕਹਿੰਦਾ ਸੀ ਵੀ ਮੇਰੀ ਧੌਣ ਚੋਂ ਕੀਲਾ ਕੋਈ ਕੱਢ ਨਹੀਂ ਸਕਦਾ, ਤੇ ਆ ਫਿਰ ਲੋਕ ਪੰਜਾਬ ਦੇ ਕੱਢ ਕੇ ਆਏ ਸੀ। ਇਹ ਅਣਖੀ ਲੋਕ ਪੰਜਾਬ ਦੇ ਆ, ਇਹ ਲੜਨਾ ਵੀ ਜਾਣਦੇ, ਕੁਰਬਾਨੀਆਂ ਦੇਣੀਆਂ ਵੀ ਜਾਣਦੇ ਆ। ਇਹਨਾਂ ਨੂੰ ਗੁੜ੍ਹਤੀ ਦੇ ਵਿੱਚ ਹੋਇਆ ਪੰਜਾਬੀਆਂ ਨੂੰ ਸਭ ਤੋਂ ਵੱਧ ਪੰਜਾਬੀਆਂ ਨੇ ਕੁਰਬਾਨੀਆਂ ਦੇਸ਼ ਆਜ਼ਾਦ ਕਰਾਉਣ ਲਈ ਕੀਤੀਆਂ ਸੀ। ਉਸ ਤੋਂ ਬਾਅਦ ਦੇਸ਼ ਆਜ਼ਾਦ ਹੋਣ ਤੋਂ ਬਾਅਦ ਜਿਹੜਾ ਬਾਬਾ ਸਾਹਿਬ ਨੇ ਸੰਵਿਧਾਨ ਲਿਖਿਆ ਸੀ, ਉਹਦੇ ਕਰਕੇ ਅੱਜ ਅਸੀਂ ਇਹ ਮਾਈਕ ਤੇ ਖੜੇ ਆ ਤੇ ਧਰਨੇ ਲਾਉਣ ਦਾ ਸਾਨੂੰ ਅਧਿਕਾਰ ਆ। ਅਸੀਂ ਬੀਡੀਓ ਸਾਹਿਬ ਨੂੰ ਤੇ ਦੱਸ ਦਿੰਦੇ, ਸਰਕਾਰ ਨੂੰ ਵੀ ਦੱਸ ਦਿੰਦੇ ਆ ਵੀ ਇਹ ਮਨ ਚ ਭੁਲੇਖਾ ਨਾ ਰੱਖੇ ਵੀ ਖੜਾ ਇਹ ਉੱਠ ਕੇ ਚਲੇ ਜਾਣਗੇ, ਦੋ ਚਾਰ ਜਣੇ ਹੋਣਗੇ। ਅਸੀਂ ਸਾਡੀ ਲਾਈਨ ਜਿਹੜੀ ਆ ਬਹੁਤ ਲੰਬੀ ਆ। ਜੇ ਅਸੀਂ ਮਜ਼ਦੂਰਾਂ ਨੂੰ, ਕਿਸਾਨਾਂ ਨੂੰ, ਮਿਹਨਤੀ ਲੋਕਾਂ ਨੂੰ, ਜਥੇਬੰਦੀਆਂ ਨੂੰ ਹਜੇ ਮੈਸੇਜ ਨਹੀਂ ਦਿੱਤਾ, ਹਜੇ ਤੱਕ ਇਕੱਲੇ ਇਕੱਲੇ ਆਏ ਆ। ਜਦੋਂ ਉਹਨਾਂ ਨੂੰ ਮੈਸੇਜ ਦੇ ਦਿੱਤਾ, ਫਿਰ ਟਰਾਲੀਆਂ ਭਰ ਕੇ ਆਉਣਗੇ, ਫਿਰ ਤੋਂ ਸਾਂਭੇ ਨਹੀਂ ਜਾਣਗੇ। ਇਸ ਕਰਕੇ ਅਸੀਂ ਕਹਿਣਾ ਚਾਹੁੰਦੇ ਹਾਂ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ। ਇੰਨੀਆਂ ਗੱਲਾਂ ਨਾਲ ਜੈ ਜਨਤਾ, ਜੈ ਸੰਘਰਸ਼, ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।